ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਪੂਰਬੀ ਮਹੱਲਾ ਚੌਥਾ। ਹਮ ਹੰਕਾਰੀ ਹੰਕਾਰ ਅਗਿਆਨ ਮਤ, ਗੁਰ ਮਿਲਿਏ ਆਪ ਗਵਾਇਆ। ਹਉਮੈ ਰੋਗ ਗਿਆ ਸੁਖ ਪਾਇਆ, ਧੰਨ ਧੰਨ ਗੁਰੂ ਹਰਿ ਰਾਇਆ। ਵਾਹਿਗੁਰੂ, ਵਾਹਿਗੁਰੂ। ਗੁਰੂ ਪਿਆਰ ਵਾਲਿਓ, ਜੋ ਆਪਾਂ ਸ਼ਬਦ ਪੜ੍ਹ ਰਹੇ ਹਾਂ ਨਾ, ਪਾਵਨ ਪਵਿੱਤਰ ਅੰਗ 172 ਤੇ ਸੁਭਾਏਮਾਨ ਹੈ। ਸਤਿਗੁਰੂ ਮਨੁੱਖ ਦਾ ਨਾ ਸੀਸਾ ਦਿਖਾਉਂਦੇ ਆ ਅੰਦਰਲਾ, ਮਨੁੱਖ ਦੀ ਬਿਰਤੀ ਅੰਦਰਲੀ। ਕਿਵੇਂ ਮਹਾਰਾਜ ਸਮਝਾਉਣਾ ਕਰਦੇ ਨੇ, ਹਮ ਹੰਕਾਰੀ ਹੰਕਾਰ ਅਗਿਆਨ ਮਤ। ਬਈ ਅਸੀਂ ਹੰਕਾਰੀ ਆ, ਆਪਾਂ ਆਪਣੇ ਤੇ ਗੱਲ ਲਾਉਣੀ ਆ ਜੀ। ਉਹ ਤਾਂ ਸਤਿਗੁਰਾਂ ਨੇ ਬਚਨ ਲਿਖ ਕੇ ਸਮਝਾਇਆ ਮਨੁੱਖਤਾ ਨੂੰ। ਠੀਕ ਆ ਜੀ। ਬਈ ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਹੰਕਾਰੀ ਆ, ਹੰਕਾਰ ਦੇ ਭਰੇ ਹੋਏ ਆ, ਅਗਿਆਨ ਮੱਤ ਆ ਸਾਡੀ, ਗਿਆਨੀ ਮੱਤ ਨਹੀਂ ਹੈ। ਅਗਿਆਨ ਮੱਤ ਵੀ ਸਾਡੀ ਮੱਤ ਹੀਣੀ ਆ, ਤੇਰਾ ਗਿਆਨ ਨਹੀਂ ਹੈ ਸਾਡੇ ਕੋਲੇ, ਤੇਰੇ ਗਿਆਨ ਤੋਂ ਵਾਂਝੀ ਆ ਮੱਤ, ਐਂ ਸਮਝ ਗਏ। ਤੇ ਗੁਰ ਮਿਲੀਐ ਆਪ ਗਵਾਇਆ। ਜਦੋਂ ਗੁਰੂ ਨੂੰ ਮਿਲੇ ਆ ਕੇ, ਗੁਰੂ ਤੋਂ ਬਾਣੀ ਸੁਣੀ ਗੁਰੂ ਦੀ, ਤੇ ਆਪਣਾ ਆਪ ਗਵਾਚ ਗਿਆ ਸਾਡੇ ਅੰਦਰੋਂ। ਜਿਹੜਾ ਹੰਕਾਰ ਦੇ ਵਿੱਚ ਹੰਕਾਰੀ ਹੋਇਆ, ਹੰਕਾਰ ਦੇ ਵਿੱਚ ਅਗਿਆਨ ਮੱਤ ਚੱਕੀ ਫਿਰਦਾ ਸੀ ਇਨਸਾਨ, ਤੇ ਗੁਰੂ ਨੂੰ ਮਿਲ ਕੇ ਉਹ ਸਾਰਾ ਉਹਦੇ ਅੰਦਰੋਂ ਡਿਲੀਟ ਹੋ ਗਿਆ। ਤੇ ਹਉਮੈ ਰੋਗ ਗਿਆ ਸੁਖ ਪਾਇਆ, ਹਉਮੈ ਦਾ ਰੋਗ ਦੂਰ ਹੋ ਗਿਆ ਤੇ ਸੁੱਖ ਪ੍ਰਾਪਤ ਹੋ ਗਿਆ। ਕਿਉਂਕਿ ਜਿੰਨਾ ਚਿਰ ਇਨਸਾਨ ਹਉਮੈ ਨਹੀਂ ਛੱਡਦਾ, ਓਨਾ ਚਿਰ ਉਹ ਦੁਖੀ ਹੋਇਆ ਰਹਿੰਦਾ। ਜਿਵੇਂ ਆਪਾਂ ਕੱਲ੍ਹ ਸ਼ਬਦ ਪੜ੍ਹਿਆ ਸੀ, ਅੰਤਰ ਹਉਮੈ ਕੰਡਾ ਹੈ, ਵੀ ਅੰਦਰ ਹਉਮੈ ਦਾ ਕੰਡਾ ਤੇ ਉੱਤੋਂ ਜਮਕਾਲ ਦਾ ਡੰਡਾ ਪੈਂਦਾ ਹੀ ਰਹਿਣਾ। ਫਿਰ ਤਾਂ ਜੇ ਅੰਦਰ ਹਉਮੈ ਦਾ ਕੰਡਾ ਤਾਂ ਜਮਕਾਲ ਦਾ ਡੰਡਾ ਪੈਂਦਾ ਹੀ ਰਹਿਣਾ ਇਨਸਾਨ ਦੇ। ਫਿਰ ਦੁਖੀ ਹੋਇਆ ਰਹਿੰਦਾ, ਸਾਰੀ ਜ਼ਿੰਦਗੀ ਦੁਖੀ ਹੋ ਕੇ ਕੱਢ ਲੈਂਦਾ, ਚਾਹੇ ਉਹ ਬੀਬੀ ਆ ਚਾਹੇ ਭਾਈ ਆ। ਠੀਕ ਆ ਜੀ। ਇੱਥੇ ਜਦੋਂ ਸਤਿਗੁਰੂ ਹੁਣ ਸਮਝਾਉਣਾ ਕਰਦੇ ਨੇ, ਹਉਮੈ ਰੋਗ ਗਿਆ ਸੁਖ ਪਾਇਆ। ਗਿਆ ਕਦੋਂ? ਜਦੋਂ ਗੁਰੂ ਨੂੰ ਮਿਲੇ ਆ ਕੇ, ਗੁਰਮਤਿ ਲਈ, ਗੁਰੂ ਤੋਂ ਮੱਤ ਲਈ।
ਗੁਰ ਮਿਲੀਏ ਆਪ ਗਵਾਇਆ। ਗੁਰੂ ਤੋਂ ਗਿਆਨ ਆ ਗਿਆ, ਆਪਣਾ ਆਪ ਅੰਦਰੋਂ ਗੁਆਚ ਗਿਆ, ਹਉਮੈ ਹੰਕਾਰ ਸਾਰੇ ਦੂਰ ਹੋ ਗਏ, ਨਿਮਰਤਾ ਆ ਗਈ। ਜਦੋਂ ਨਿਮਰਤਾ ਆ ਗਈ, ਫਿਰ ਪਿਆਰ ਬਣਿਆ ਰਹਿੰਦਾ, ਘਰ ਪਰਿਵਾਰ 'ਚ ਪਿਆਰ ਬਣਿਆ ਰਹਿੰਦਾ, ਰਿਸ਼ਤੇਦਾਰਾਂ 'ਚ, ਦੋਸਤ ਮਿੱਤਰਾਂ 'ਚ, ਪੜੋਸੀਆਂ 'ਚ, ਆਂਢੀਆਂ ਗੁਆਂਢੀਆਂ 'ਚ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ। ਜਦੋਂ ਪਿਆਰ ਬਣਿਆ ਰਿਹਾ, ਫਿਰ ਤੈਨੂੰ ਇਹੋ, ਫਿਰ ਤੂੰ ਬਸ ਇਹ ਲੱਖਣ ਜਿਹਾ ਲਾ ਲੈਣਾ ਵੀ ਮੈਂ ਕਿਰਪਾ ਹੋ ਗਈ ਮੇਰੇ ਤੇ। ਜਿੰਨਾ ਚਿਰ ਤੂੰ ਈਰਖਾ ਵਿੱਚ ਛੱਡਦਾ ਸੱਜਣਾ, ਹੰਕਾਰੀ ਆ, ਮੱਤ ਤੇਰੀ ਹੀ ਮਾੜੀ ਆ, ਮੱਤ ਐਂ ਕਹਿ ਲੈਂਦੇ ਆ ਸਿੱਧੇ ਲਫ਼ਜ਼ਾਂ 'ਚ, ਓਨਾ ਚਿਰ ਗੁਰੂ ਨੂੰ ਨਹੀਂ ਮਿਲਿਆ ਜਾ ਸਕਦਾ। ਜਦੋਂ ਗੁਰੂ ਨੂੰ ਤੂੰ ਮਿਲੇਗਾ ਆ ਕੇ, ਤੇ ਗੁਰੂ ਨੇ ਤੇਰਾ ਇਹ ਰੋਗ ਦੂਰ ਕਰ ਦੇਣਾ ਤੇ ਮਿਲ ਗਿਆ। ਹਉਮੈ ਰੋਗ ਗਿਆ ਸੁਖ ਪਾਇਆ, ਹਉਮੈ ਦਾ ਰੋਗ ਹਿਰਦੇ ਘਰ ਚੋਂ ਚਲਿਆ ਗਿਆ ਤੇ ਸੁੱਖ ਪ੍ਰਾਪਤ ਹੋ ਗਿਆ। ਧੰਨ ਧੰਨ ਗੁਰੂ ਹਰਿ ਰਾਇਆ, ਸਾਡੇ ਧੰਨ ਨੇ ਗੁਰੂ, ਗੁਰੂ ਹਰਿ ਰਾਏ, ਅਕਾਲ ਪੁਰਖ ਵਾਹਿਗੁਰੂ ਜੀ, ਜਿਨ੍ਹਾਂ ਨੇ ਸਾਨੂੰ ਗਿਆਨ ਦੀ ਦਾਤ ਦਿੱਤੀ, ਮਨੁੱਖਾ ਜਨਮ ਦਿੱਤਾ ਸਾਨੂੰ ਭੋਗਣ ਵਾਸਤੇ। ਜਦੋਂ ਗਿਆਨ ਮਿਲਿਆ ਤੇ ਸਾਨੂੰ ਮਨੁੱਖਾ ਜਨਮ ਜੀਣਾ ਆ ਗਿਆ। ਰਾਮ ਗੁਰ ਕੇ ਬਚਨ ਹਰ ਪਾਇਆ। ਉਹ ਰਾਮ ਰਮਿਆ ਹੋਇਆ ਪ੍ਰਭੂ ਪਰਮਾਤਮਾ ਗੁਰੂ ਦੇ ਬਚਨਾਂ ਨਾਲ ਪ੍ਰਾਪਤ ਹੁੰਦਾ, ਗੁਰੂ ਦੇ ਬਚਨ ਮੰਨ ਕੇ ਰੱਬ ਮਿਲ ਗਿਆ। ਬਸ ਜਦੋਂ ਗੁਰੂ ਦੇ ਬਚਨ ਮੰਨ ਲਏ ਤੂੰ, ਮਿਲ ਗਿਆ ਤੈਨੂੰ ਰੱਬ। ਉਹ ਨਹੀਂ ਤੈਥੋਂ ਵੱਖ, ਬਸ ਤੇਰੇ ਕੋਲੇ ਗਿਆਨ ਦੀ ਘਾਟ ਹੈ ਤੇ ਗੁਰੂ ਤੋਂ ਗਿਆਨ ਲੈ ਤੇ ਮਿਲ ਗਿਆ। ਆ ਲਿਖਿਆ ਜੀ, ਰਾਮ ਗੁਰ ਕੇ ਬਚਨ ਹਰ ਪਾਇਆ। ਗੁਰੂ ਦੇ ਬਚਨ ਮੰਨ ਕੇ ਪ੍ਰਾਪਤੀ ਹੁੰਦੀ ਆ ਅਕਾਲ ਪੁਰਖ ਵਾਹਿਗੁਰੂ ਦੀ। ਰਹਾਉ। ਮੇਰੇ ਹੀਅਰੇ ਪ੍ਰੀਤ ਰਾਮ ਰਾਏ ਕੀ, ਗੁਰ ਮਾਰਗ ਪੰਥ ਬਤਾਇਆ। ਉਸ ਰਾਮ ਰਾਏ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪ੍ਰੀਤ ਤੇਰੀ ਕਿਵੇਂ ਪੈਣੀ ਆ? ਗੁਰ ਮਾਰਗ ਪੰਥ ਬਤਾਇਆ। ਗੁਰੂ ਨੇ ਰਸਤਾ ਦੱਸਿਆ ਵੀ ਆਹ ਰਸਤੇ ਚੱਲ ਭਾਈ। ਤੇ ਜੇ ਹੁਣ ਗੁਰੂ ਦੀ ਗੱਲ ਸੁਣੀ ਵੀ ਆ, ਪਤਾ ਵੀ ਆ ਵੀ ਗੁਰੂ ਸਾਹਿਬ ਐਂ ਇੱਥੋਂ ਰੋਕਦੇ ਆ ਤੇ ਇੱਧਰ ਨੂੰ ਜਾਣ ਨੂੰ ਕਹਿੰਦੇ ਆ, ਤੇ ਮੇਰੇ ਵਰਗਾ ਫੇਰ ਵੀ ਨਹੀਂ ਹਟਦਾ, ਗੁਰੂ ਦੀ ਗੱਲ ਮੰਨਦਾ ਹੀ ਨਹੀਂ, ਨਾਲੇ ਰੋਜ਼ ਬਾਣੀ ਪੜ੍ਹਦਾ, ਸੁਣਦਾ, ਸ਼ਬਦ ਵਿਚਾਰ ਵੀ ਕਰਦਾ, ਉਹ ਗੱਲ ਨਹੀਂ ਮੰਨਦਾ, ਫਿਰ ਇਦੋਂ ਮਾੜੇ ਭਾਗ ਕੀ ਹੋ ਸਕਦੇ ਆ ਸੱਜਣਾ ਤੇਰੇ? ਆਪਾਂ ਆਪਣੇ ਮਨ ਨੂੰ ਕਿਹਾ, ਮੈਂ ਆਪਣੇ ਮਨ ਨੂੰ ਕਿਹਾ ਜੀ, ਆਪਾਂ ਸਾਰਿਆਂ ਨੇ ਆਪਣੇ ਆਪ ਤੇ ਗੱਲ ਟਿਕਾਉਣੀ ਹੈ ਗੁਰੂ ਸਾਹਿਬ ਦੀ, ਫਿਰ ਆਪਣਾ ਜੀਵਨ ਸਵਰ ਸਕਦਾ। ਠੀਕ ਹੈ ਜੀ। ਮਹਾਰਾਜ ਕਹਿੰਦੇ ਨੇ, ਮੇਰੇ ਹੀਅਰੇ ਦਾ ਮਤਲਬ ਹੈ ਮੇਰੇ ਮਨ, ਮੇਰੇ ਜੀ, ਪ੍ਰੀਤ ਰਾਮ ਰਾਏ ਕੀ, ਕਿਵੇਂ ਪ੍ਰਭੂ ਪਰਮਾਤਮਾ ਦੀ ਪ੍ਰੀਤ ਮਿਲ ਸਕਦੀ ਹੈ ਤੈਨੂੰ, ਉਹਦਾ ਪਿਆਰ ਕਿਵੇਂ ਮਿਲ ਸਕਦਾ? ਗੁਰ ਮਾਰਗ ਪੰਥ ਬਤਾਇਆ, ਗੁਰੂ ਨੇ ਰਸਤਾ ਦੱਸਤਾ ਵੀ ਵਹਿਮ ਭਰਮ ਕਰਮ ਕਾਂਡ ਵਿਸੇ ਵਿਕਾਰ ਛੱਡ, ਚੋਰੀ ਯਾਰੀ ਠੱਗੀ ਹਉਮੈ ਹੰਕਾਰ ਛੱਡ, ਤੇ ਰੱਬ ਤਾਂ ਮਿਲਿਆ ਹੀ ਪਿਆ, ਤੇਰੇ ਅੰਦਰ ਹੀ ਆ। ਮੇਰਾ ਜੀਉ ਪਿੰਡ ਸਭ ਸਤਿਗੁਰ ਆਗੇ, ਜਿਨ ਵਿਛੜਿਆ ਹਰ ਗਲ ਲਾਇਆ। ਮੇਰਾ ਜੀਉ, ਜੀ ਮੈਨੇ ਆ ਬੋਲ ਰਿਹਾ ਜਿਹੜਾ ਜੀਵ ਆਤਮਾ, ਮਨ ਜਿਹਨੂੰ ਕਹਿੰਦੇ ਆ। ਆਮ ਆਪਣੇ ਇੱਥੇ ਏਰੀਏ 'ਚ ਆਮ ਭਾਸ਼ਾ ਇਹੀ ਚੱਲਦੀ ਵੀ ਮੇਰਾ ਮਨ ਨਹੀਂ ਮੰਨ ਰਿਹਾ, ਜਾਂ ਮੇਰਾ ਮਨ ਦੁਖੀ ਰਹਿੰਦਾ, ਜਾਂ ਮੇਰਾ ਮਨ ਸੁਖੀ ਰਹਿੰਦਾ। ਇਸ ਤਰ੍ਹਾਂ ਗੱਲ ਮਨ ਦੀ ਗੱਲ ਚੱਲਦੀ ਨਾ, ਇੱਥੇ ਮਨ ਦੀ ਗੱਲ ਹੀ ਕਰੀ ਆ ਸਤਿਗੁਰਾਂ ਨੇ। ਮੇਰਾ ਜੀਉ ਪਿੰਡ, ਪਿੰਡ ਸਰੀਰ, ਸਭ ਕੁਛ, ਸਾਰਾ ਸਰੀਰ ਦਾ ਕੁਟੰਬ ਸਤਿਗੁਰ ਆਗੇ। ਮਹਾਰਾਜ ਕਹਿੰਦੇ ਮੇਰਾ ਅਕਾਲ ਪੁਰਖ ਵਾਹਿਗੁਰੂ ਅੱਗੇ ਰਿਹਾ, ਮੇਰਾ ਅਰਪਣ ਆ, ਐਂ ਕਹੀਏ। ਠੀਕ ਆ ਜੀ। ਜਿਨ ਵਿਛੜਿਆ ਹਰ ਗਲ ਲਾਇਆ, ਜਿਨ੍ਹਾਂ ਨੇ ਵਿਛੜਿਆ ਹੋਇਆਂ ਨੇ ਪ੍ਰਭੂ ਪਰਮਾਤਮਾ ਨੇ ਸਾਨੂੰ ਗਲ ਲਾਇਆ, ਉਹਦੇ ਅੱਗੇ ਆਪਣਾ ਆਪ ਸਾਰਾ ਅਰਪਣ ਕਰੀਏ। ਮੇਰੇ ਅੰਤਰ ਪ੍ਰੀਤ ਲੱਗੀ ਦੇਖਣ ਕੋ, ਗੁਰ ਹਿਰਦੇ ਨਾਲ ਦਿਖਾਇਆ। ਮੇਰੇ ਅੰਦਰ ਪ੍ਰੀਤ ਲੱਗੀ ਦੇਖਣ ਕੋ, ਜੇ ਪ੍ਰੀਤ ਬਣ ਜੇ ਨਾ ਗੁਰੂ ਨੂੰ ਦੇਖਣ ਦੀ, ਗੁਰੂ ਦੇ ਬਚਨ ਸੁਣਨ ਦੀ, ਠੀਕ ਆ ਜੀ, ਪ੍ਰੀਤ ਬਣ ਜੇ ਅੰਦਰ, ਖਿੱਚ ਤਾਂਘ ਜਿਹਨੂੰ ਆਪਾਂ ਕਹਿੰਦੇ ਆ, ਖਿੱਚ ਬਣ ਜੇ ਵੀ ਮੈਂ ਗੁਰੂ ਕੋਲੇ ਜਾ ਕੇ ਗੁਰੂ ਦੀ ਬਾਣੀ ਪੜ੍ਹਾਂ ਤੇ ਸੁਣਾਂ 10-20 ਮਿੰਟ, ਤੇ ਸਾਰਾ ਦਿਨ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਾਂ, ਯਾਦ ਰੱਖਾਂ ਕਾਰੋ ਵਿਹਾਰ ਕਰਦੇ ਹੋਏ ਆਪਦਾ ਇਮਾਨਦਾਰੀ ਨਾਲ। ਜੇ ਤੂੰ ਇਮਾਨਦਾਰੀ ਨਾਲ ਆਪਣਾ ਕਾਰੋ ਵਿਹਾਰ ਕਰਦਾ ਸੱਜਣਾ, ਆਪਣੇ ਫਰਜ਼ ਪਛਾਣਦਾ, ਰੱਬ ਤੇਰੇ ਨੇੜੇ ਆ। ਠੀਕ ਆ ਜੀ। ਪਰ ਅਸੀਂ ਦੂਰ ਜਾਣਦੇ ਹਾਂ ਉਹਨੂੰ ਵੀ ਇੱਥੇ ਕਿਹੜਾ ਵੇਖਦਾ ਕੋਈ। ਮਹਾਰਾਜ ਕਹਿਣਾ ਕਰਦੇ ਨੇ, ਮੇਰੇ ਅੰਤਰ ਪ੍ਰੀਤ ਲੱਗੀ ਦੇਖਣ ਕੋ, ਗੁਰ ਹਿਰਦੇ ਨਾਲ ਦਿਖਾਇਆ। ਗੁਰੂ ਨੇ ਤੇਰੇ ਹਿਰਦੇ ਨਾਲ ਹੀ ਦਿਖਾਤਾ। ਐਂ ਇੱਕ ਤਾਂ ਗੱਲ ਸਮਝਦੇ ਆਪਾਂ ਵੀ ਗੁਰੂ ਨੇ ਤੇਰੇ ਅੰਦਰ ਹੀ ਦਿਖਾਤਾ, ਰੱਬ ਅੰਦਰ ਹੀ ਬੈਠਾ। ਸੱਚ ਆ ਨਾ ਇਹ? ਗੁਰੂ ਬਾਣੀ ਇਹ ਕਹਿੰਦੀ ਆ ਵੀ ਤੇਰੇ ਅੰਦਰ ਹੀ ਬੈਠਾ, ਤੂੰ ਪਛਾਣ ਉਹਨੂੰ।
ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਸਹਿਜ ਆਨੰਦ ਭਇਆ ਮਨ ਮੇਰੋ ਮੋਰੇ। ਸਹਿਜ ਆਨੰਦ ਭਇਆ ਮਨ ਮੋਰੇ, ਮੇਰੇ ਹਿਰਦੇ ਘਰ ਵਿੱਚ ਸਹਿਜ ਆ ਗਿਆ ਤੇ ਆਨੰਦਮਈ ਜ਼ਿੰਦਗੀ ਬਣ ਗਈ। ਦਾ ਮਤਲਬ ਆ ਵੀ ਮੇਰਾ ਮਨ ਹੁਣ ਖੁਸ਼ ਹੀ ਰਹਿੰਦਾ, ਈਰਖਾ ਨਹੀਂ ਕਰਦਾ, ਕਿਸੇ ਦੀ ਗੱਲ ਕਹੀ ਹੋਈ ਨਹੀਂ ਸਿਰ ਮੱਥੇ ਮੰਨ ਲੈਂਦਾ। ਠੀਕ ਹੈ ਜੀ। ਵੀ ਆਪਣੇ ਆਪ 'ਤੇ ਜੇ ਆਪਾਂ ਆਮ ਗੱਲ ਕਰਦੇ ਹਾਂ ਘਰ ਦੇ ਵਿੱਚ ਤੇ ਆਪਣੇ ਆਪ 'ਤੇ ਲਾ ਕੇ ਐਵੇਂ ਸੜੀ ਬਲੀ ਜਾਣਾ ਵੀ ਮੈਨੂੰ ਹੀ ਕਿਹਾ। ਉਹ ਮਾਈਂਡ ਦੇ ਵਿੱਚ ਇੱਕ ਤਾਂ ਚੇਤ ਮਨ ਹੁੰਦਾ, ਇੱਕ ਸੁਚੇਤ ਮਨ ਹੁੰਦਾ। ਠੀਕ ਹੈ ਜੀ। ਪੰਜਾਬੀ 'ਚ ਕੌਂਸ਼ਸ ਤੇ ਸਬਕੌਂਸ਼ਸ ਮਨ। ਜਦੋਂ ਸਬਕੌਂਸ਼ਸ ਦੇ ਵਿੱਚ ਗੱਲ ਇਹ ਬੈਠ ਜੇ ਵੀ ਇਹ ਤਾਂ ਮੈਨੂੰ ਹੀ ਕਹਿੰਦੇ ਆ, ਫਿਰ ਉਹ ਬੰਦਾ ਦੁਖੀ ਹੋਇਆ ਰਹਿੰਦਾ। ਤੇ ਗੁਰੂ ਸਾਹਿਬ ਸਾਡੇ ਸਬਕੌਂਸ਼ਸ ਮਨ ਦੇ ਵਿੱਚੋਂ ਜਿਹੜੀਆਂ ਤੇਰੇ ਅੰਦਰ ਸੇਵ ਹੋਈਆਂ ਹੋਈਆਂ ਗੱਲਾਂ ਬਾਤਾਂ ਉਹ ਦੂਰ ਕਰ ਦਿੰਦੇ ਨੇ। ਗੁਰੂ ਦਾ ਗਿਆਨ ਕਰੇਗਾ ਜੀ। ਠੀਕ ਆ। ਮਹਾਰਾਜ ਕਹਿੰਦੇ ਨੇ, ਸਹਿਜ ਆਨੰਦ ਭਇਆ ਮਨ ਮੋਰੇ, ਗੁਰ ਆਗੇ ਆਪ ਵੇਚਾਇਆ। ਵੇਚਾਇਆ ਦਾ ਮਤਲਬ ਆ ਵੀ ਆਪਣੇ ਆਪ ਨੂੰ ਮੈਂ ਗੁਰੂ ਦੇ ਅੱਗੇ ਵੇਚਤਾ। ਹੁਣ ਜਿਹਨੇ ਭਾਈ ਖਰੀਦਿਆ ਹੁੰਦਾ ਉਹਦਾ ਹੱਕ ਹੁੰਦਾ। ਕੋਈ ਆਪਾਂ ਜੇ ਬਾਹਰੀ ਧਾਰਨਾ ਲਈਏ ਵੀ ਜਿਹੜੀ ਕੋਈ ਚੀਜ਼ ਖਰੀਦ ਲਈ, ਆਹ ਮੋਬਾਇਲ ਖਰੀਦ ਲਿਆ ਕਿਸੇ ਨੇ ਤੇ ਅਗਲਾ ਕਹਿੰਦਾ ਮੇਰਾ, ਕੋਈ ਗੱਡੀ ਖਰੀਦ ਲਈ, ਕੋਈ ਘਰ ਮਕਾਨ ਖਰੀਦ ਲਿਆ, ਅਗਲਾ ਕਹਿੰਦਾ ਮੇਰਾ। ਇਸੇ ਤਰ੍ਹਾਂ ਜਦੋਂ ਆਪਾਂ ਗੁਰੂ ਨੂੰ ਆਪਣਾ ਮਨ ਵੇਚ ਦੇਵਾਂਗੇ ਤੇ ਫਿਰ ਮਨ ਕਿਹਦਾ ਹੋ ਗਿਆ? ਗੁਰੂ ਦਾ। ਫਿਰ ਗੁਰੂ ਦੇ ਕਹਿਣੇ ਮੁਤਾਬਕ ਮਨ ਚੱਲਣਾ ਚਾਹੀਦਾ। ਜੇ ਹੁਣ ਇੱਕ ਪਾਸੇ ਆਪਾਂ ਇਹ ਕਹਾਂਗੇ ਮੇਰੇ ਸਹਿਜ ਆਨੰਦ ਭਇਆ ਮਨ ਮੋਰੇ, ਗੁਰ ਆਗੇ ਆਪ ਵੇਚਾਇਆ, ਆਪਣਾ ਆਪ ਵੇਚ ਗੁਰੂ ਦੇ ਅੱਗੇ ਤੇ ਗੁਰੂ ਦੇ ਕਹਿਣੇ ਮੁਤਾਬਕ ਚੱਲ। ਹਮ ਅਪਰਾਧ ਪਾਪ ਬਹੁ ਕੀਨੇ, ਵੀ ਅਸੀਂ ਅਪਰਾਧੀ ਆ, ਪਾਪ ਬਹੁਤ ਕੀਤੇ ਆ ਅਸੀਂ ਮਹਾਰਾਜ, ਮੰਨ ਜਾ ਗੁਰੂ ਦੇ ਅੱਗੇ ਆ ਕੇ। ਠੀਕ ਆ ਜੀ। ਹਮ ਅਪਰਾਧ ਪਾਪ ਬਹੁ ਕੀਨੇ, ਕਰ ਦੁਸ਼ਟੀ ਚੋਰ ਚੁਰਾਇਆ। ਦੁਸ਼ਟ ਚੋਰ, ਚੋਰੀਆਂ ਕਰਨ ਵਾਲਾ, ਚਤਰਾਈਆਂ ਕਰਨ ਵਾਲਾ। ਮਹਾਰਾਜ ਸਮਝਾਉਣਾ ਕਰਦੇ ਨੇ, ਅਬ ਨਾਨਕ ਸਰਨਾਗਤ ਆਏ। ਪਹਿਲਾਂ ਕੀ ਸੀ? ਹਮ ਅਪਰਾਧ ਪਾਪ ਬਹੁ ਕੀਨੇ, ਅਸੀਂ ਅਪਰਾਧੀ ਸੀ ਮਹਾਰਾਜ, ਬੜੇ ਪਾਪ ਕੀਤੇ ਨੇ।
ਕਰ ਦੁਸ਼ਟੀ ਚੋਰ ਚੁਰਾਇਆ। ਚੋਰੀਆਂ ਕਰਦੇ ਸੀ ਤੈਥੋਂ, ਵੀ ਤੈਨੂੰ ਦੂਰ ਜਾਣਦੇ ਸੀ ਤੇ ਤੈਥੋਂ ਤਾਂ ਕੁਛ ਛੁਪਿਆ ਨਹੀਂ ਪਰਮਾਤਮਾ ਜੀ, ਵਾਹਿਗੁਰੂ ਜੀ, ਤੈਥੋਂ ਨਹੀਂ ਕੁਛ ਛੁਪਿਆ। ਅਸੀਂ ਤੈਥੋਂ ਚੋਰੀ ਕਰਦੇ ਰਹੇ, ਹਜੇ ਵੀ ਕਰੀ ਜਾਂਦੇ ਹਾਂ। ਤੇ ਫਿਰ ਬਾਅਦ ਦੇ ਵਿੱਚ ਸਤਿਗੁਰੂ ਅਗਲੇ ਬੰਦ 'ਚ ਕਹਿੰਦੇ ਨੇ, ਅਬ ਨਾਨਕ ਸਰਨਾਗਤ ਆਏ। ਹੁਣ ਗੁਰੂ ਤੇਰੀ ਸ਼ਰਨ ਵਿੱਚ ਆ ਗਏ ਆ ਵਾਹਿਗੁਰੂ ਜੀ। ਹਰ ਰਾਖੋ ਲਾਜ ਹਰ ਭਾਇਆ। ਹੁਣ ਮੇਰੀ ਲਾਜ ਰੱਖ ਲਓ ਮਹਾਰਾਜ, ਪਹਿਲਾਂ ਮੈਂ ਬਥੇਰੀਆਂ ਮੈਂ ਅਪਰਾਧ ਕਰਦਾ ਰਿਹਾ, ਚੋਰੀਆਂ ਕਰਦਾ ਰਿਹਾ, ਤੈਥੋਂ ਲੁੱਕ ਕੇ ਬਥੇਰੇ ਕਰਮ ਕੀਤੇ ਨੇ ਮਾੜੇ, ਪਰ ਹੁਣ ਮੈਂ ਤੇਰੀ ਸ਼ਰਨ ਵਿੱਚ ਆ ਗਿਆ ਮਹਾਰਾਜ ਸੱਚੇ ਪਾਤਸ਼ਾਹ। ਹਰ ਰਾਖੋ ਲਾਜ ਹਰ ਭਾਇਆ। ਹੇ ਪ੍ਰਭੂ ਪ੍ਰਮਾਤਮਾ ਜੀ, ਮੇਰੀ ਹੁਣ ਲਾਜ ਰੱਖੋ, ਮੈਂ ਹੁਣ ਤੁਹਾਡੀ ਸ਼ਰਨ ਵਿੱਚ ਆ ਗਿਆ ਤੇ ਪਹਿਲਾਂ ਮੈਂ ਤੁਹਾਨੂੰ ਦੂਰ ਜਾਣਦਾ ਸੀ ਤੇ ਮਾੜੇ ਕੰਮ ਕਰਦਾ ਰਿਹਾ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਗਉੜੀ ਪੂਰਬੀ ਮਹੱਲਾ ਚੌਥਾ। ਗੁਰਮਤਿ ਵਾਜੇ ਸ਼ਬਦ ਅਨਹਦ, ਗੁਰਮਤਿ ਮਨੁਆ ਗਾਵੇ। ਜਦੋਂ ਗੁਰਮਤਿ ਦੇ ਬਾਜੇ ਵੱਜਣ ਲੱਗ ਗਏ ਨਾ ਸ਼ਬਦ, ਹਿਰਦੇ ਘਰ ਵਿੱਚ ਤੇਰੇ ਧੁਨ ਚੱਲ ਪਈ। ਚੱਲਣੀ ਉਦੋਂ ਆ ਜਦੋਂ ਗੁਰੂ ਦੇ ਬਚਨ ਮੰਨੇ ਆਪਾਂ, ਇਹ ਧਿਆਨ ਰੱਖਣਾ, ਗੁਰੂ ਦੇ ਬਚਨ ਮੰਨਣ ਨਾਲ ਚੱਲਣੀ ਹੈ। ਗੁਰਮਤਿ ਵਾਜੇ ਸ਼ਬਦ ਅਨਹਦ, ਅਨਹਦ ਸ਼ਬਦ ਗੁਰਮਤਿ ਦੇ ਹੁਣ ਵੱਜਣ ਲੱਗ ਗਏ ਹਿਰਦੇ ਘਰ ਵਿੱਚ, ਜਦੋਂ ਗੁਰੂ ਨੇ ਕਿਰਪਾ ਕੀਤੀ, ਨਾਮ ਬਾਣੀ ਨਾਲ ਜੁੜੇ ਆਪਾਂ। ਗੁਰਮਤਿ ਵਾਜੇ ਅਨਹਦ, ਗੁਰਮਤਿ ਸ਼ਬਦ ਅਨਹਦ, ਗੁਰਮਤਿ ਮਨੁਆ ਗਾਵੇ। ਹੁਣ ਜਿਹੜਾ ਮੇਰਾ ਮਨ ਆ, ਗੁਰੂ ਦੇ ਗੁਣ ਹੀ ਗਾਉਂਦਾ, ਗੁਰੂ ਦੀ ਮੱਤ ਮੁਤਾਬਕ ਹੀ ਬੋਲਦਾ, ਐਂ ਕਹਿੰਦੇ ਆਪਾਂ, ਠੀਕ ਆ ਜੀ। ਵਡਭਾਗੀ ਗੁਰ ਦਰਸ਼ਨ ਪਾਇਆ, ਵੱਡੇ ਭਾਗ ਹੋ ਗਏ, ਗੁਰੂ ਦਾ ਦਰਸ਼ਨ ਪ੍ਰਾਪਤ ਹੋ ਗਿਆ। ਧੰਨ ਧੰਨ ਗੁਰੂ ਲਿਵ ਲਾਵੇ। ਉਹ ਧੰਨ ਹੈ ਗੁਰੂ ਤੇ ਜਿਹੜਾ ਸਾਡੀ ਲਿਵ ਆਪਦੇ ਚਰਨਾਂ ਵਿੱਚ ਲਾ ਲੈਂਦੇ ਨੇ। ਇਹ ਗੁਰੂ ਕਿਰਪਾ ਕਰਦੇ ਨੇ ਤੇ ਆਪਾਂ ਆਪਣੇ ਆਪ ਤੇ ਕਿਰਪਾ ਕਰਕੇ ਭਾਈ ਗੁਰੂ ਦੀ ਬਖਸ਼ਿਸ਼ ਕਿਰਪਾ ਲਈਏ। ਹਮ ਮਲ ਮਲ ਧੋਵਾ ਪਾਵ ਗੁਰੂ ਕੇ। ਹੁਣ ਮਲ ਮਲ ਕੇ ਗੁਰੂ ਦੇ ਪੈਰ ਧੋਂਦਾ ਮਨ। ਕਿਵੇਂ ਬਈ? ਹੁਣ ਗੁਰੂ ਦੇ ਬਚਨਾਂ ਤੇ ਆਪਣੇ ਫੁੱਲ ਚੜ੍ਹਾਉਂਦਾ, ਠੀਕ ਆ ਜੀ, ਗੁਰੂ ਦੇ ਬਚਨ ਮੰਨਦਾ ਹੈ। ਇਹ ਆ ਮਲ ਮਲ ਕੇ ਗੁਰੂ ਦੇ ਚਰਨ ਧੋਣੇ। ਇੱਥੇ ਪਾਵ ਲਿਖਿਆ, ਪੈਰ ਲਿਖਿਆ ਮਹਾਰਾਜ ਨੇ ਸਿੱਧਾ, ਠੀਕ ਆ ਜੀ। ਗੁਰੂ ਦੇ ਪੈਰ ਧੋਣਾ, ਗੁਰੂ ਦੇ ਚਰਨ ਧੋਣਾ, ਇਹੀ ਆ ਵੀ ਗੁਰੂ ਦੇ ਕਹਿਣੇ ਮੁਤਾਬਕ ਤੇਰਾ ਜੀਵਨ ਆ, ਗੁਰੂ ਦੇ ਕਹੇ ਮੁਤਾਬਕ ਤੂੰ ਚੱਲ ਰਿਹਾ, ਤੂੰ ਗੁਰੂ ਦੀ ਗੱਲ ਮੰਨ ਰਿਹਾ, ਨਾਮ ਬਾਣੀ ਪੜ੍ਹ ਸੁਣ ਰਿਹਾ, ਠੀਕ ਆ ਜੀ। ਤੇ ਮਹਾਰਾਜ ਕਹਿੰਦੇ ਨੇ, ਹਮ ਮਲ ਮਲ ਧੋਵਾ ਪਾਵ ਗੁਰੂ ਕੇ।
ਜੋ ਹਰ ਹਰ ਕਥਾ ਸੁਣਾਵੇ। ਹੁਣ ਸਾਨੂੰ ਹਰੀ ਪ੍ਰਭੂ ਪਰਮਾਤਮਾ ਦੀ ਕਥਾ ਸੁਣਾਉਂਦੇ ਨੇ ਸਤਿਗੁਰੂ, ਠੀਕ ਹੈ, ਗੁਰਬਾਣੀ ਰਾਹੀਂ। ਆਪਾਂ ਇਹਨਾਂ ਦੇ ਬਚਨ ਮੰਨ ਲਈਏ ਤੇ ਆਪਾਂ ਸਮਝ ਲਓ ਇਹਨਾਂ ਦੇ ਚਰਨ ਧੋ ਕੇ ਪੀ ਰਹੇ ਹਾਂ। ਜੋ ਪੰਕਤੀ ਆਉਂਦੀ ਆ, ਗੁਰ ਕੇ ਚਰਨ ਧੋਏ ਧੋਏ ਪੀਵਾਂ, ਠੀਕ ਆ ਜੀ। ਗੁਰ ਕੇ ਚਰਨ ਧੋ ਧੋ ਕੇ ਪੀਣਾ ਦਾ ਮਤਲਬ ਇਹੀ ਆ ਵੀ ਗੁਰੂ ਦੇ ਬਚਨ ਮੰਨਣੇ ਆ, ਗੁਰੂ ਦੀ ਗੱਲ ਮੰਨਣੀ ਆ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਹਿਰਦੇ ਗੁਰਮਤਿ ਰਾਮ ਰਸਾਇਣ। ਹਿਰਦੇ ਦੇ ਵਿੱਚ ਗੁਰੂ ਦੀ ਮੱਤ ਵਸ ਗਈ, ਉਹ ਰਾਮ ਪ੍ਰਭੂ ਪ੍ਰਮਾਤਮਾ ਰਮੇ ਹੋਏ ਦਾ ਨਾਮ ਵਸ ਗਿਆ। ਜੀਭਾ ਹਰ ਗੁਣ ਗਾਵੇ। ਦੱਸਦਾ ਨਾ ਵੀ ਜੀਭਾ ਹੁਣ ਹਰੀ ਪ੍ਰਭੂ ਪ੍ਰਮਾਤਮਾ ਦੇ ਗੁਣ ਗਾਉਂਦੀ ਆ। ਗੁਰੂ ਦੇ ਬਚਨ ਮੰਨ ਲਏ ਤੇ ਉਹਦੇ ਗੁਣ ਗਾਉਂਦੀ ਆ ਤੇ ਆਪਣੇ ਫਰਜ਼ ਪਛਾਣ ਲਏ ਮਨੁੱਖ ਨੇ। ਮਨੁੱਖ ਹੋ ਕੇ ਹੀ ਸ਼ਬਦ ਵਾਹਿਗੁਰੂ ਫਰਜ਼ ਪਛਾਣ ਸਕਦਾ ਆਪਦੇ। ਬੀਬੀ ਆ ਚਾਹੇ ਭਾਈ ਆ, ਮਨੁੱਖ ਲਫ਼ਜ਼ ਸਾਂਝਾ, ਠੀਕ ਹੈ ਜੀ। ਤੇ ਆਪਾਂ ਜੇ ਹੁਣ ਬਾਹਰੀ ਗੱਲ ਦੇਖੀਏ, ਕੁਦਰਤ ਵੱਲੀ ਧਿਆਨ ਮਾਰੀਏ ਤੇ ਆਪੋ ਆਪਣੇ ਫਰਜ਼ ਉਹ ਪਛਾਣ ਰਹੇ ਨੇ, ਠੀਕ ਹੈ ਜੀ। ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ ਪੇੜ ਪੌਦੇ ਆ, ਦਰਖਤ ਆ, ਆਪਣਾ ਫਰਜ਼ ਪਛਾਣ ਰਹੇ ਨੇ। ਹੁਣ ਗਰਮੀ ਆ ਗਈ, ਹੁਣ ਛਾਂ ਦੇਣਗੇ। ਠੰਡ ਵੇਲੇ ਪੱਤੇ ਝੜ ਜਾਂਦੇ ਨੇ ਉਹਨਾਂ ਦੇ। ਹੈ ਕੁਦਰਤ ਦਾ ਸਿਸਟਮ ਹੈ, ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਚੱਲ ਰਹੀ ਹੈ ਕੁਦਰਤ। ਪਰ ਜੇ ਆਪਾਂ ਬਾਹਰੀ ਤੌਰ ਤੇ ਦੇਖੀਏ ਤਾਂ ਆਪਣਾ ਫਰਜ਼ ਪਛਾਣ ਰਹੇ ਆ। ਦਰਖਤ ਵੀ ਆਪਣਾ ਫਰਜ਼ ਪਛਾਣ ਰਹੇ ਆ, ਪਸ਼ੂ ਵੀ ਆਪਦਾ ਫਰਜ਼ ਪਛਾਣ ਰਿਹਾ, ਠੀਕ ਹੈ ਜੀ। ਪਸ਼ੂ ਪੰਛੀ ਵੀ ਆਪਣਾ ਫਰਜ਼ ਪਛਾਣਦੇ ਨੇ। ਬੱਚੇ ਪੈਦਾ ਹੁੰਦੇ ਨੇ ਉਹਨਾਂ ਦੇ ਤੇ ਉਹਨਾਂ ਦਾ ਪਾਲਣ ਪੋਸ਼ਣ ਕਰਦੇ ਨੇ ਜਿੰਨਾ ਚਿਰ ਉਹ ਆਪਣੇ ਆਪ ਨਹੀਂ ਚੋਗਾ ਚੁਗਣ ਲੱਗਦੇ। ਇੱਕ ਇਨਸਾਨ ਦੀ ਬਿਰਤੀ ਇਹੋ ਜਿਹੀ ਆ, ਆਪਣੇ ਫਰਜ਼ ਭੁੱਲ ਜਾਂਦਾ। ਤੇ ਇਨਸਾਨ ਨੂੰ ਹੀ ਸਮਝਾਇਆ ਗੁਰੂ ਨੇ ਗੁਰਬਾਣੀ ਵਿੱਚ। ਗੁਰਬਾਣੀ ਮਨੁੱਖ ਲਈ ਆ ਜੀ, ਠੀਕ ਹੈ। ਆਪਾਂ ਸਮਝਣਾ ਗੁਰੂ ਤੋਂ, ਗੁਰੂ ਤੋਂ ਸਮਝ ਕੇ ਆਪਾਂ ਆਪਣਾ ਜੀਵਨ ਬਸਰ ਕਰਨਾ, ਕਿਉਂਕਿ ਐਡਾ ਮਨ ਚੰਦਰਾ ਇਹ, ਇੱਕ ਵਾਰੇ ਤਾਂ ਇੱਕ ਵਾਰੇ ਕਹੇ ਤਾਂ ਲੱਗਦਾ ਹੀ ਨਹੀਂ ਗੁਰੂ ਦੇ। 100-100 ਵਾਰੀ ਗੁਰੂ ਸਾਹਿਬ ਨੇ ਵੱਖ-ਵੱਖ ਸਿਧਾਂਤ ਦੇ ਦੇ ਕੇ, ਹਿੰਟ ਦੇ ਦੇ ਕੇ ਸਾਨੂੰ ਸਮਝਾਉਣਾ ਕੀਤਾ ਇੱਕੋ ਗੱਲ ਹੀ ਵੀ ਮੰਨ ਜਾ ਤੂੰ ਮਨਾ, ਮੰਨ ਜਾ। ਕਿੱਡਾ ਭਲਾ ਕਰਦੇ ਨੇ ਸਤਿਗੁਰੂ ਆਪਣਾ। ਮਹਾਰਾਜ ਕਹਿੰਦੇ ਨੇ, ਹਿਰਦੇ ਗੁਰਮਤਿ ਰਾਮ ਰਸਾਇਣ, ਜੀਭਾ ਹਰ ਗੁਣ ਗਾਵੇ। ਮਨ ਰਸਕ ਰਸਕ ਹਰ ਰਸ ਆਘਾਨੇ, ਹੁਣ ਮਹਾਰਾਜ ਦੇ ਗੁਣ, ਅਕਾਲ ਪੁਰਖ ਵਾਹਿਗੁਰੂ ਦੇ ਤੇ ਗੁਰੂ ਦੇ ਗੁਣ ਹੁਣ ਰਸਕ ਰਸਕ ਦਾ ਮਤਲਬ ਰਸ ਲੈ ਲੈ ਕੇ ਗਾਉਂਦਾ। ਮਨ ਰਸਕ ਰਸਕ ਹਰ ਰਸ ਆਘਾਨੇ, ਫਿਰ ਬਹੁਰ ਨਾ ਭੂਖ ਲਗਾਵੇ। ਫਿਰ ਮਨ ਨੂੰ ਦੁਬਾਰੇ ਭੁੱਖ ਨਹੀਂ ਲੱਗਦੀ ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਦਾ ਰਸ ਚੱਖਿਆ, ਗੁਣ ਗਾਉਣ ਲੱਗ ਪਿਆ। ਕੋਈ ਕਰੇ ਉਪਾਵ ਅਨੇਕ ਬਹੁ ਤੇਰੇ, ਕਈ ਬੜੇ ਉਪਾਅ ਕਰਦੇ ਨੇ ਅਨੇਕ ਤਰ੍ਹਾਂ ਦੇ ਵੀ ਰੱਬ ਮਿਲੇ ਸਾਨੂੰ। ਕੋਈ ਕਰੇ ਉਪਾਵ ਅਨੇਕ ਬਹੁ ਤੇਰੇ, ਬਿਨ ਕਿਰਪਾ ਨਾਮ ਨ ਪਾਵੇ। ਮਹਾਰਾਜ ਕਹਿੰਦੇ ਉਪਾਅ ਬਹੁਤ ਕਰਦੇ ਨੇ ਲੋਕ, ਪਰ ਤੇਰੀ ਕਿਰਪਾ ਤੋਂ ਬਿਨਾਂ ਨਹੀਂ ਪ੍ਰਾਪਤੀ ਹੁੰਦੀ। ਜਨ ਨਾਨਕ ਕੋ ਹਰ ਕਿਰਪਾ ਧਾਰੀ। ਕਿਰਪਾ ਧਾਰਨ ਕਰ ਲਈ, ਗੁਰੂ ਨਾਨਕ ਸਾਹਿਬ ਕਹਿੰਦੇ ਅਸੀਂ ਤਾਂ ਭਾਈ ਕਿਰਪਾ ਧਾਰਨ ਕਰ ਲਈ, ਜੇ ਹੁਣ ਤੁਹਾਨੂੰ ਚੰਗੀ ਲੱਗਦੀ ਤਾਂ ਤੁਸੀਂ ਵੀ ਗੁਰੂ ਦੀ ਕਿਰਪਾ ਧਾਰਨ ਕਰ ਲਓ, ਜੇ ਨਹੀਂ ਫਿਰ ਮਨੁੱਖਾ ਜੀਵਨ ਤਾਂ ਲੰਘਦਾ ਜਾ ਰਿਹਾ। ਜਿੱਦੇ ਤੋਂ ਜਨਮ ਹੋ ਗਿਆ ਤੇਰਾ, ਮਾਤਾ ਦੇ ਉਦਰ ਚੋਂ ਬਾਹਰ ਆ ਕੇ ਤੂੰ ਸਾਹ ਲੈ ਲਿਆ, ਉਹਦੇ ਤੋਂ ਤੇਰੀ ਸਵਾਸਾਂ ਦੀ ਪੂੰਜੀ ਘਟਣੀ ਸ਼ੁਰੂ ਹੋ ਗਈ। ਗੁਰਬਾਣੀ 'ਚ ਲਿਖਿਆ ਹੋਇਆ, ਜਨਨੀ ਜਾਣਤ ਸੁਤ ਵੱਡਾ ਹੋਤ ਹੈ। ਜਨਮ ਦੇਣ ਵਾਲੀ ਮਾਂ ਜਾਣਦੀ ਤਾਂ ਹੈਗੀ ਵੀ ਮੇਰਾ ਪੁੱਤ ਵੱਡਾ ਹੋ ਰਿਹਾ, ਪਰ ਇਤਨਾ ਕੋ ਨਾ ਜਾਣੇ ਦਿਨ ਦਿਨ ਔਧ ਘਟਤ ਹੈ। ਇਸ ਤਰ੍ਹਾਂ ਪੰਕਤੀ ਹੈ। ਇਹ ਨਹੀਂ ਜਾਣਦੀ ਵੀ ਇਹਦੀ ਤਾਂ ਦਿਨੋਂ ਦਿਨ ਉਮਰ ਘਟਦੀ ਜਾਂਦੀ ਹੈ। ਇਹ ਪਤਾ ਹੀ ਨਹੀਂ ਇਹਨੂੰ ਮਾਂ ਨੂੰ, ਜਨਮ ਦੇਣ ਵਾਲੀ ਮਾਂ ਨੂੰ ਇਹ ਪਤਾ ਹੀ ਨਹੀਂ। ਉਹ ਕਹਿੰਦੀ ਆ ਵੀ ਮੇਰਾ ਪੁੱਤ ਹੁਣ 2 ਸਾਲਾਂ ਦਾ ਹੋ ਗਿਆ, ਢਾਈਆਂ ਦਾ ਹੋ ਗਿਆ, ਤਿੰਨਾਂ ਦਾ ਹੋ ਗਿਆ, 10 ਦਾ ਹੋ ਗਿਆ, 20 ਦਾ ਹੋ ਗਿਆ। ਉਹ ਇਹ ਨਹੀਂ ਜਾਣਦੀ ਵੀ ਇਹਦੀ ਉਮਰ ਤਾਂ ਘਟ ਰਹੀ ਹੈ। ਮਹਾਰਾਜ ਕਹਿਣਾ ਕਰਦੇ ਨੇ, ਕੋਈ ਕਰੇ ਉਪਾਵ ਅਨੇਕ ਬਹੁ ਤੇਰੇ, ਬਿਨ ਕਿਰਪਾ ਨਾਮ ਨ ਪਾਵੇ। ਜਨ ਨਾਨਕ ਕੋ ਹਰ ਕਿਰਪਾ ਧਾਰੀ, ਮਤ ਗੁਰਮਤਿ ਨਾਮ ਦਿਰ ਅੜਾਵੇ। ਜਿਹੜੀ ਮੱਤ ਆ ਗੁਰੂ ਤੋਂ ਲੈ ਕੇ, ਗੁਰਮਤਿ ਲੈ ਕੇ ਨਾਮ ਪੱਕਾ ਕਰ ਲਿਆ ਆਪਦੇ ਹਿਰਦੇ ਘਰ ਵਿੱਚ। ਹੁਣ ਨਹੀਂ ਬਸ ਫਿਕਰ ਕਿਸੇ ਕਿਸਮ ਦਾ, ਕਿਉਂਕਿ ਜਦੋਂ ਗੁਰੂ ਨਾਲ ਜੁੜ ਗਿਆ ਤੂੰ, ਪ੍ਰਮਾਤਮਾ ਦੀ ਬੰਦਗੀ ਨਾਲ ਜੁੜ ਗਿਆ, ਫਿਰ ਉਹਨੇ ਦਾਤ ਦਿੱਤੀ ਆ, ਸਵਾਸਾਂ ਦੀ ਪੂੰਜੀ ਦਿੱਤੀ ਆ, ਮਨੁੱਖਾ ਜਨਮ ਦਿੱਤਾ, ਉਹਦੇ ਹੁਕਮ ਅੰਦਰ ਚੱਲ ਰਿਹਾ, ਜਿੱਦੇ ਆਵਾਜ਼ ਮਾਰੇਗਾ ਉਹਦੇ ਤਿਆਰ ਆ। ਫਿਰ ਮਨ ਦੇ ਵਿੱਚ ਪਛਤਾਵਾ ਨਹੀਂ ਹੁੰਦਾ ਵੀ ਯਾਰ ਕਿਤੇ ਮਰ ਹੀ ਨਾ ਜਾਈਏ, ਸਿੱਧੀ ਜਿਹੀ ਗੱਲ। ਉਹ ਮੇਰਾ ਤਾਂ ਆਹ ਕੰਮ ਕਰਨ ਵਾਲਾ ਯਾਰ ਕੋਈ ਨਾ ਹਜੇ 10 ਸਾਲ। ਮੈਂ ਵੀ ਕਹਿ ਦਿੰਦਾ ਵੀ ਮਹਾਰਾਜ ਆਹ ਆਸ ਆ ਵੀ ਮੈਂ ਗੁਰਬਾਣੀ ਲੜੀਵਾਰ ਆਪ ਜੀ ਦੀ ਕਿਰਪਾ ਸਦਕਾ ਸ਼ਬਦ ਵਿਚਾਰ ਸ਼ੁਰੂ ਕੀਤੀ ਆ, ਜੋ ਕਿ ਅੱਜ ਜਿਹੜੀ ਕਿ ਅੱਜ 172 ਤੇ ਸੁਭਾਏਮਾਨ ਸ਼ਬਦ ਪੜ੍ਹ ਰਹੇ ਹਾਂ, 172 ਤੱਕ ਆਏ ਆ ਤੇ 1430 ਅੰਗ ਨੇ ਗੁਰੂ ਸਾਹਿਬ ਦੇ। ਆਸ ਤਾਂ ਰੱਖ ਲਈ ਵੀ ਮਹਾਰਾਜ ਸੰਪੂਰਨ ਕਰਾ ਲਿਓ, ਆਸ ਰੱਖ ਲਈ, ਨਾਲ ਫਿਰ ਉਹ ਲੰਬੀ ਉਮਰ ਦੀ ਵੀ ਆਸ ਹੋ ਗਈ।
ਕਿਉਂ ਇਹਨੂੰ 5 ਸਾਲ ਵੀ ਲੱਗ ਸਕਦੇ ਨੇ, 10 ਸਾਲ ਵੀ ਲੱਗ ਸਕਦੇ ਨੇ, ਜਿਸ ਹਿਸਾਬ ਨਾਲ ਆਪਾਂ ਕਰਦੇ ਹਾਂ ਵੀ ਇੱਕ ਅੰਗ ਜਾਂ ਇੱਕ ਸ਼ਬਦ ਹੀ ਹੁੰਦਾ ਕਈ ਵਾਰੀ। ਜੇ 2 ਦਿਨ ਵੀ ਲੱਗ ਜਾਂਦੇ ਆ ਇੱਕ ਅੰਗ ਨੂੰ ਤਾਂ ਦੇਖ ਲਓ 2860 ਦਿਨ ਹੋ ਗਏ, 2860 ਦਿਨਾਂ ਦੀ ਦੇਖ ਲਓ ਕਿੰਨੇ ਸਾਲ ਬਣ ਗਏ। ਠੀਕ ਆ ਜੀ। ਇਸ ਤਰ੍ਹਾਂ ਆਸ ਰੱਖ ਤੂੰ, ਸੱਚੀ ਸੁੱਚੀ ਆਸ ਰੱਖ। ਠੀਕ ਆ ਜੀ। ਦੁਨਿਆਵੀ ਕੰਮਾਂ ਦੀ ਠੀਕ ਆ ਆਸ ਰੱਖਣੀ ਪੈਂਦੀ ਆ ਵੀ ਚਲੋ ਤਾਂ ਆਸ ਤੋਂ ਬਿਨਾਂ ਤਾਂ ਕੋਈ ਕੰਮ ਵੀ ਨਹੀਂ ਹੁੰਦਾ, ਪਰ ਉਹ ਕਰਦਿਆਂ ਕਰਦਿਆਂ ਪ੍ਰਭੂ ਪਰਮਾਤਮਾ ਦੇ ਨਾਮ ਦੀ ਆਸ ਵੀ ਰੱਖ ਵੀ ਮਹਾਰਾਜ ਤੇਰੇ ਚਰਨਾਂ ਨਾਲ ਜੁੜਿਆ ਰਹਾਂ, ਜੁੜੇ ਰਹੀਏ ਤੇਰੇ ਨਾਮ ਬਾਣੀ ਨਾਲ। ਠੀਕ ਆ ਜੀ। ਇਹ ਮਨੁੱਖੇ ਜਨਮ 'ਚ ਹੀ ਜੁੜ ਸਕਦਾ ਇਨਸਾਨ, ਹੋਰ ਕੋਈ ਪਸ਼ੂ ਪੰਛੀ ਤਾਂ ਵਿਚਾਰਿਆਂ ਨੇ ਉਹਨਾਂ ਨੇ ਜਿੰਨੀ ਜ਼ਿੰਦਗੀ ਮਿਲੀ ਆ ਭੋਗ ਕੇ ਚਲੇ ਜਾਣਾ। ਸਾਡੇ ਨਾਲੋਂ ਤਾਂ ਬਿਹਤਰ, ਮੈਂ ਤਾਂ ਕਹੂੰਗਾ ਸਾਡੇ ਨਾਲੋਂ ਬਿਹਤਰ ਜੀਂਦੇ ਨੇ ਜ਼ਿੰਦਗੀ ਉਹ। ਵਹਿਮਾਂ ਭਰਮਾਂ 'ਚ ਤਾਂ ਨਹੀਂ ਫਸਦੇ ਉਹ, ਝੂਠੀਆਂ ਮੰਨਤਾਂ ਮਨਤਾਵਾਂ 'ਚ ਤਾਂ ਨਹੀਂ ਫਸਦੇ, ਲੋਭ ਲਾਲਚ ਤਾਂ ਨਹੀਂ ਫਸੇ ਹੋਏ ਉਹ। ਸਾਡੇ ਨਾਲੋਂ ਫੇਰ ਵੀ ਬਿਹਤਰ ਚੰਗੇ ਆ। ਉਦਾਹਰਨਾਂ ਵੀ ਮਹਾਰਾਜ ਨੇ ਤਾਂ ਹੀ ਦਿੱਤੀਆਂ ਗੁਰਬਾਣੀ 'ਚ ਪਸ਼ੂਆਂ ਪੰਛੀਆਂ ਦੀਆਂ, ਮੱਛੀ ਤੱਕ ਦੀਆਂ ਉਦਾਹਰਨਾਂ ਦਿੱਤੀਆਂ ਮਹਾਰਾਜ ਨੇ। ਚਲੋ ਅੱਗੇ ਸਤਿਗੁਰੂ ਕਹਿੰਦੇ ਨੇ, ਅਗਲਾ ਸ਼ਬਦ ਆਪਾਂ ਪੜ੍ਹ ਲੈਂਦੇ ਹਾਂ ਜੀ। ਰਾਗ ਗੌੜੀ ਮਾਝ ਮਹੱਲਾ ਚੌਥਾ। ਗੁਰਮੁਖ ਜਿੰਦੂ ਜਪ ਨਾਮ ਕਰਮ ਮਤ ਮਾਤ।